ਹਾਜ਼ਰ ਹਜ਼ੂਰ ਨੂੰ ਹਰ ਥਾਂ ਜਾਣ, ਹਾਮੀ ਗੁਣਾਂ ਦੀ ਭਰਿਆ ਕਰ। ਦੀਨ ਈਮਾਨੋਂ ਰਹਿ ਕੇ ਸੱਚਾ, ਤੂੰ ਮਨਾ ਨੇਕੀਆਂ ਕਰਿਆ ਕਰ। ਵੇਖ ਮੁਹਾਰ ਦੁਨੀਆ ਦੀ, ਨਾ ਪੈਰ ਬੇਗਾਨੀ ਪੈੜੇ ਧਰਿਆ ਕਰ। ਗੁਣਾਂ ਬਾਝ ਨਹੀਂ ਕਦੇ ਰੱਬ ਸਹਾਈ ਹੋਣਾ। ਤਰਨ ਇਹੀ ਕਲਮਾ ਨਿਤ ਬਹਿ ਪੜ੍ਹਿਆ ਕਰ, ਇਹੀ ਕਲਮਾ ਨਿਤ ਬਹਿ ਪੜ੍ਹਿਆ ਕਰ। Tu Sat Akhand Jot ਚੈਨਲ ਤੇ ਪ੍ਰੋਗਰਾਮ SUGHAD VICHAR ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੇ ਇਸ SUGHAD VICHAR programme ਵਿੱਚ ਮੇਰੇ ਬੋਲਣ ਦਾ ਪਹਿਲੂ ਹੈ, ਪਹਿਲਾਂ ਨੇਕੀ ਤੂੰ ਕਰ। ਨੇਕੀ ਕਰਨ ਤੋਂ, ਚੰਗੇ ਰਾਹ ਤੇ ਕਦਮ ਵਧਾਉਣ ਤੋਂ ਅਸੀਂ ਅਕਸਰ ਹੀ ਇਹ ਕਹਿ ਕੇ ਕੰਨੀ ਕਤਰਾ ਲੈਂਦੇ ਹਾਂ ਕਿ ਦੁਨੀਆ ਬਹੁਤ ਬੁਰੀ ਹੈ, ਦੁਨੀਆ 'ਚ ਰੱਬ ਦਾ ਭੈ ਅਦਬ ਨਹੀਂ ਹੈਗਾ, ਇਮਾਨਦਾਰੀ ਨਹੀਂ ਹੈਗੀ। ਹੋਰ ਵੀ ਪਤਾ ਨਹੀਂ ਅਸੀਂ ਕਿੰਨਾ ਕੁ ਬੁਰਾ ਸੋਚਦੇ ਹਾਂ ਲੋਕਾਂ ਬਾਰੇ, ਦੁਨੀਆ ਬਾਰੇ, ਜਦ ਕਿ ਅਜਿਹਾ ਹਰਗਿਜ਼ ਨਹੀਂ ਹੈ। ਦੁਨੀਆ ਬਹੁਤ ਚੰਗੀ ਹੈ, ਦੁਨੀਆ 'ਚ ਇਮਾਨਦਾਰੀ ਹੈਗੀ ਹੈ ਤੇ ਇਸੇ ਹੀ ਇਮਾਨਦਾਰੀ ਦਾ ਸਬੂਤ ਦਿੰਦੀ ਏ ਮੇਰੀ ਅੱਜ ਦੀ ਇਹ ਕਹਾਣੀ। ਇੱਕ ਵਾਰ ਇੱਕ ਵਿਅਕਤੀ ਫਲ ਖਰੀਦਣ ਬਾਜ਼ਾਰ ਗਿਆ। ਉੱਥੇ ਉਹਨੇ ਵੇਖਿਆ ਕਿ ਇੱਕ ਰੇਹੜੀ ਉੱਪਰ ਫਲ ਹੈਗੇ ਨੇ, ਪਰ ਉੱਥੇ ਉਸ ਦਾ ਮਾਲਕ ਨਹੀਂ ਸੀ ਹੈਗਾ। ਉਹਨੇ ਇੱਧਰ ਉੱਧਰ ਵੀ ਵੇਖਿਆ ਤੇ ਆਵਾਜ਼ ਵੀ ਲਗਾਈ, ਪਰ ਕੋਈ ਨਹੀਂ ਆਇਆ। ਫਿਰ ਉਸ ਦਾ ਧਿਆਨ ਅਚਾਨਕ ਉਸ ਰੇਹੜੀ ਉੱਪਰ ਲੱਗੇ ਇੱਕ ਬੋਰਡ ਵੱਲ ਗਿਆ, ਜਿਸ ਉੱਪਰ ਲਿਖਿਆ ਸੀ ਕਿ ਜੇਕਰ ਤੁਹਾਨੂੰ ਜਲਦੀ ਹੈ ਤਾਂ ਤੁਸੀਂ ਖੁਦ ਫਲ ਤੋਲ ਕੇ ਸਾਈਡ ਤੇ ਪਈ ਇੱਕ ਲਿਸਟ ਉੱਪਰ ਫਲਾਂ ਦੇ ਰੇਟ ਲਿਖੇ ਹਨ, ਉਹਨਾਂ ਮੁਤਾਬਕ ਪੈਸੇ ਗੱਲੇ ਵਿੱਚ ਪਾ ਜਾਓ, ਕਿਉਂਕਿ ਮੇਰੀ ਮਾਂ ਬਜ਼ੁਰਗ ਹੈ ਅਤੇ ਉਹ ਬਿਮਾਰ ਹਨ, ਘਰ ਵਿੱਚ ਕੋਈ ਨਹੀਂ ਹੈ ਜੋ ਉਹਨਾਂ ਦਾ ਖਿਆਲ ਰੱਖ ਸਕੇ, ਇਸ ਲਈ ਮੈਨੂੰ ਵਿੱਚੋਂ ਵਿੱਚੋਂ ਘਰ ਜਾਣਾ ਪੈਂਦਾ ਹੈ। ਉਸ ਬੋਰਡ ਤੇ ਇੱਕ ਲਾਈਨ ਹੋਰ ਲਿਖੀ ਸੀ ਕਿ ਜੇਕਰ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਤਾਂ ਤੁਸੀਂ ਫਲ ਮੁਫਤ ਵੀ ਲੈ ਕੇ ਜਾ ਸਕਦੇ ਹੋ। ਹੁਣ ਜੋ ਆਦਮੀ ਉੱਥੇ ਫਲ ਖਰੀਦਣ ਗਿਆ ਸੀ, ਉਸਨੇ ਜਦ ਬੋਰਡ ਤੇ ਲਿਖਿਆ ਇਹ ਪੜ੍ਹਿਆ ਤਾਂ ਉਸਨੂੰ ਲੱਗਾ ਕਿ ਅੱਜ ਦੇ ਜ਼ਮਾਨੇ ਵਿੱਚ ਇਹ ਆਦਮੀ ਕੌਣ ਹੋ ਸਕਦਾ ਹੈ ਜਿਸਨੇ ਲੋਕਾਂ ਤੇ ਇੰਨਾ ਭਰੋਸਾ ਕੀਤਾ। ਹੁਣ ਉਸ ਆਦਮੀ ਨੇ ਆਪਣੇ ਫਲ ਤੋਲੇ ਤੇ ਪ੍ਰਾਈਜ਼ ਲਿਸਟ ਦੇ ਮੁਤਾਬਕ ਜੋ ਫਲਾਂ ਦੇ ਪੈਸੇ ਬਣਦੇ ਸਨ, ਉਸਨੇ ਉਹ ਉਸਦੇ ਗੱਲੇ ਵਿੱਚ ਪਾ ਦਿੱਤੇ। ਜਦ ਉਹ ਗੱਲੇ ਵਿੱਚ ਪੈਸੇ ਪਾ ਰਿਹਾ ਸੀ ਤੇ ਉਸਨੇ ਵੇਖਿਆ ਕਿ ਗੱਲੇ ਵਿੱਚ ਹੋਰ ਵੀ ਪੈਸੇ ਪਏ ਹਨ, ਤਾਂ ਉਸਨੇ ਸੋਚਿਆ ਕਿ ਹੋਰ ਵੀ ਕਈ ਲੋਕ ਉਸ ਬੋਰਡ ਤੇ ਲਿਖੇ ਮੁਤਾਬਕ ਕਰ ਰਹੇ ਹਨ। ਬਾਅਦ ਵਿੱਚ ਉਹ ਆਦਮੀ ਆਪਣੇ ਘਰ ਚਲਾ ਗਿਆ। ਰਾਤ ਨੂੰ ਜਦ ਖਾਣਾ ਖਾਣ ਤੋਂ ਬਾਅਦ ਉਹ ਆਦਮੀ ਸੈਰ ਕਰਨ ਲਈ ਬਾਹਰ ਆਇਆ ਤਾਂ ਉਸਨੇ ਵੇਖਿਆ ਕਿ ਉਸ ਰੇਹੜੀ ਦਾ ਮਾਲਕ ਉਸ ਰੇਹੜੀ ਨੂੰ ਘਰ ਲੈ ਕੇ ਜਾ ਰਿਹਾ ਸੀ। ਤਾਂ ਉਸਨੇ ਉਸ ਰੇਹੜੀ ਵਾਲੇ ਨੂੰ ਆਵਾਜ਼ ਲਗਾਈ ਤੇ ਰੇਹੜੀ ਵਾਲੇ ਨੂੰ ਲੱਗਾ ਕਿ ਸ਼ਾਇਦ ਫਲ ਲੈਣ ਲਈ ਆਵਾਜ਼ ਲਗਾ ਰਹੇ ਨੇ। ਉਹਨਾਂ ਨੇ ਕਿਹਾ ਕਿ ਫਲ ਖਤਮ ਹੋ ਗਏ ਨੇ, ਸਵੇਰੇ ਆ ਜਾਣਾ। ਤਾਂ ਉਸ ਆਦਮੀ ਨੇ ਦੱਸਿਆ ਕਿ ਫਲ ਤਾਂ ਮੈਂ ਲੈ ਗਿਆ ਸੀ, ਪੈਸੇ ਵੀ ਗੱਲੇ ਵਿੱਚ ਰੱਖ ਦਿੱਤੇ ਸੀ, ਪਰ ਹੁਣ ਤਾਂ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ ਕਿ ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਤੁਸੀਂ ਆਪਣੀ ਰੇਹੜੀ ਛੱਡ ਕੇ ਵਿੱਚੋਂ ਵਿੱਚੋਂ ਘਰ ਚਲੇ ਜਾਂਦੇ ਹੋ, ਤੁਹਾਡੇ ਫਲ ਜਾਂ ਪੈਸੇ ਚੋਰੀ ਹੋ ਜਾਣਗੇ? ਤਾਂ ਉਸ ਰੇਹੜੀ ਵਾਲੇ ਨੇ ਜਵਾਬ ਦਿੱਤਾ ਕਿ ਮੇਰੀ ਮਾਂ 2-3 ਸਾਲਾਂ ਤੋਂ ਬਿਮਾਰ ਹੈ, ਮੇਰੀ ਜ਼ਿੰਦਗੀ ਵਿੱਚ ਮੇਰੇ ਤੋਂ ਸਿਵਾਏ ਤੇ ਮੇਰੀ ਮਾਂ ਤੋਂ ਸਿਵਾਏ ਕੋਈ ਨਹੀਂ ਹੈ। ਇੱਕ ਦਿਨ ਮੈਂ ਆਪਣੀ ਮਾਂ ਨੂੰ ਕਿਹਾ ਕਿ ਤੁਸੀਂ ਬਾਰ-ਬਾਰ ਮੈਨੂੰ ਘਰ ਰਹਿਣ ਲਈ ਕਹਿੰਦੇ ਹੋ, ਪਰ ਮੇਰੇ ਕੋਲ ਪੈਸੇ ਨਹੀਂ ਹਨ ਤੇ ਜੇ ਮੈਂ ਕਮਾਵਾਂਗਾ ਨਹੀਂ ਤੇ ਤੁਹਾਡੀ ਦਵਾਈ ਕਿਵੇਂ ਆਏਗੀ?
ਪਰ ਮੇਰੀ ਮਾਂ ਰੱਬ ਤੇ ਬਹੁਤ ਭਰੋਸਾ ਰੱਖਦੀ ਹੈ ਤੇ ਇਹ ਸਭ ਕਰਨ ਲਈ ਮੈਨੂੰ ਮੇਰੀ ਮਾਂ ਨੇ ਕਿਹਾ ਹੈ ਤੇ ਨਾਲ ਇਹ ਵੀ ਕਿਹਾ ਹੈ ਕਿ ਜਦ ਤੂੰ ਸ਼ਾਮ ਨੂੰ ਰੇਹੜੀ ਲੈਣ ਵਾਪਸ ਜਾਏਂਗਾ ਤਾਂ ਤੇਰਾ ਇੱਕ ਵੀ ਪੈਸਾ ਇੱਧਰ ਉੱਧਰ ਨਹੀਂ ਹੋਏਗਾ। ਤੇ ਮੈਂ ਆਪਣੀ ਮਾਂ ਨੂੰ ਕਿਹਾ ਕਿ ਤੁਹਾਨੂੰ ਪਤਾ ਹੈ ਤੁਸੀਂ ਕੀ ਕਹਿ ਰਹੇ ਹੋ? ਜਦ ਕਿ ਅੱਜ ਦੇ ਜ਼ਮਾਨੇ ਵਿੱਚ ਇੰਨੇ ਚੋਰ ਨੇ, ਮੇਰੀ ਮਜਬੂਰੀ ਕੌਣ ਸਮਝੇਗਾ? ਤੇ ਨਾਲ ਹੀ ਜਿਸ ਰੇਹੜੀ ਤੇ ਰੇਹੜੀ ਵਾਲਾ ਨਹੀਂ ਹੋਏਗਾ, ਉੱਥੋਂ ਫਲ ਕੌਣ ਖਰੀਦੇਗਾ? ਤਾਂ ਮੇਰੀ ਮਾਂ ਨੇ ਕਿਹਾ ਕਿ ਮਾਲਕ ਤੇ ਭਰੋਸਾ ਰੱਖ, ਜੋ ਸਾਡੀ ਕਿਸਮਤ ਵਿੱਚ ਹੋਏਗਾ ਉਹ ਮਿਲ ਹੀ ਜਾਏਗਾ। ਤੇ ਉਸ ਰੇਹੜੀ ਵਾਲੇ ਨੇ ਉਸ ਆਦਮੀ ਨੂੰ ਇਹ ਵੀ ਕਿਹਾ ਕਿ ਉਸ ਦਿਨ ਤੋਂ ਬਾਅਦ ਮੈਨੂੰ ਵੱਧ ਹੀ ਮਿਲਿਆ ਆ, ਘੱਟ ਨਹੀਂ। ਅੱਜ ਦੀ ਇਹ ਕਹਾਣੀ ਸਾਡੇ ਬੜੇ ਹੀ ਭੁਲੇਖੇ ਦੂਰ ਕਰਦੀ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਸਾਡਾ ਇਹ ਕਹਿਣਾ ਕਿ ਲੋਕਾਂ 'ਚ ਇਮਾਨਦਾਰੀ ਨਹੀਂ ਹੈਗੀ, ਕਿਤੇ ਨਾ ਕਿਤੇ ਸਾਡੇ ਨਾ ਇਮਾਨਦਾਰ ਹੋਣ ਦੀ, ਭਰੋਸਾ ਨਾ ਹੋਣ ਦੀ ਹਾਮੀ ਭਰਦੀ ਹੈ ਕਿ ਸਾਡੇ 'ਚ ਕਮੀ ਹੈ ਭਰੋਸੇ ਦੀ, ਇਮਾਨਦਾਰੀ ਦੀ, ਵਡੱਪਣ ਦੀ। ਕਹਾਣੀ ਵਿੱਚ ਰੇਹੜੀ ਵਾਲੇ ਆਦਮੀ ਨੇ ਬੇਸ਼ੱਕ ਮਜਬੂਰੀ ਵੱਸ ਪੈ ਕੇ ਹੀ ਕੀਤਾ, ਪਰ ਉਸਨੇ ਇਮਾਨਦਾਰੀ ਨਾਲ ਰੱਬ ਤੇ ਤੇ ਰੱਬ ਦੇ ਬੰਦਿਆਂ ਤੇ ਭਰੋਸਾ ਕੀਤਾ ਤੇ ਫਿਰ ਰੱਬ ਨੇ ਵੀ ਉਸ ਦੇ ਭਰੋਸੇ ਨੂੰ ਭਾਗ ਲਾਏ। ਤਿਉਂ ਅਸੀਂ ਵੀ ਨੇਕੀਆਂ ਕਰ, ਰੱਬ ਤੇ ਭਰੋਸਾ ਕਰ, ਰੱਬ ਦੇ ਬੰਦਿਆਂ ਤੇ ਭਰੋਸਾ ਕਰ, ਆਪਣੇ ਆਪ 'ਚ ਇਮਾਨਦਾਰੀ ਲਿਆਈਏ ਤੇ ਆਪਣਾ ਇਹ ਨਜ਼ਰੀਆ ਬਦਲੀਏ ਕਿ ਦੁਨੀਆ 'ਚ ਇਮਾਨਦਾਰੀ ਨਹੀਂ ਹੈਗੀ। ਦੁਨੀਆ ਵਿੱਚ ਬਹੁਤ ਨੇਕੀ, ਬਹੁਤ ਇਮਾਨਦਾਰੀ ਹੈ। ਅਸੀਂ ਉਸ ਇਮਾਨਦਾਰੀ ਨੂੰ, ਨੇਕੀ ਨੂੰ ਵੇਖਣ ਜੋਗੇ, ਸਮਝਣ ਜੋਗੇ ਹੋਈਏ, ਕਿਉਂਕਿ ਜਿਸ ਦੁਨੀਆ ਵਿੱਚ ਅਸੀਂ ਇਮਾਨਦਾਰੀ ਦੇ, ਨੇਕੀ ਦੇ ਨਾ ਹੋਣ ਦੀਆਂ ਗੱਲਾਂ ਕਰਦੇ ਹਾਂ, ਉਹ ਦੁਨੀਆ ਸਾਡੇ ਨਾਲ ਹੈ, ਅਸੀਂ ਉਸ ਦੁਨੀਆ ਦਾ ਹਿੱਸਾ ਹਾਂ। ਸੋ ਅਖੀਰ ਦੁਨੀਆ ਦਾ ਹਿੱਸਾ ਹੋਣ ਨਾਤੇ ਇਮਾਨਦਾਰੀ ਨਾਲ ਆਪਣੇ ਹਿੱਸੇ ਆਉਂਦੀ ਆਪਣੀ ਜ਼ਿੰਮੇਵਾਰੀ ਨਿਭਾਈਏ ਤੇ ਗੁਣਾਂ ਨੂੰ ਪ੍ਰਫੁੱਲਤ ਕਰਨ ਲਈ ਦੁਨੀਆਦਾਰੀ ਵਿੱਚ ਵਿਚਰਦਿਆਂ ਗੁਣਾਂ ਨੂੰ ਤਰਜੀਹ ਦਈਏ, ਕਿਉਂਕਿ ਰੇਹੜੀ ਵਾਲੇ ਦੀ ਕੀਤੀ ਇਮਾਨਦਾਰੀ ਨੇ ਕਈਆਂ ਨੂੰ ਇਮਾਨਦਾਰ ਬਣਾਇਆ ਹੋਣਾ ਹੈ, ਕਈਆਂ ਨੂੰ ਭਰੋਸੇਯੋਗ ਕੀਤਾ ਹੋਣਾ ਹੈ। ਇਸ ਲਈ ਆਪਣਾ ਫਰਜ਼ ਸਮਝੀਏ ਤੇ ਖਾਲਕ ਦੀ ਖਲਕਤ 'ਚ ਖਾਲਕ ਦੇ ਸਦਗੁਣ ਵਰਤਾਈਏ। ਸਤਿ ਸ੍ਰੀ ਅਕਾਲ।